ਛਿਆਲੀ ਸਾਲ ਦਾ ਸਫ਼ਰ ਦਲ ਖਾਲਸਾ ਦਾ, ਤੁਹਾਡੀ ਨੌਜਵਾਨੀ ਤੌਰ ਤੇ ਸ਼ਮੂਲੀਅਤ ਕਿਵੇਂ ਵੇਖਦੇ ਆ ਸਾਰਿਆਂ ਨੂੰ ਤੁਸੀਂ?
ਇਹ ਸਫ਼ਰ ਜਿਹੜਾ ਛਿਆਲੀ ਸਾਲ ਪਹਿਲਾਂ ਭਾਈ ਗਜਿੰਦਰ ਸਿੰਘ ਹੋਣਾਂ ਸ਼ੁਰੂ ਕੀਤਾ ਸੀ, ਉਹ ਅੱਜ ਵੀ ਨਿਰੰਤਰ ਜਾਰੀ ਆ ਔਰ ਇਹ ਖਾਲਿਸਤਾਨ ਦੀ ਪ੍ਰਾਪਤੀ ਤੱਕ ਐਵੇਂ ਹੀ ਨਿਰੰਤਰ ਜਾਰੀ ਰਹੇਗਾ। ਇਹੀ ਸਾਡੀ ਵਚਨਬੱਧਤਾ।
ਅੱਜ ਜਲਾਵਤਨੀ ਯੋਧੇ ਨੂੰ ਯਾਦ ਕੀਤਾ ਗਿਆ, ਅਕਾਲ ਤਖਤ ਸਾਹਿਬ ਤੇ ਯਾਦ ਕੀਤਾ ਗਿਆ, ਉਸ ਤੇ ਪਰਿਵਾਰ ਵੱਲੋਂ ਪ੍ਰੋਗਰਾਮ ਕੀਤਾ ਗਿਆ ਸੀ ਚੰਡੀਗੜ੍ਹ ਦੇ ਵਿੱਚ। ਅੱਜ ਥਾਂ ਥਾਂ ਤੇ ਉਹਨਾਂ ਨੂੰ ਯਾਦ ਕੀਤਾ ਜਾ ਰਿਹਾ ਵਾ, ਉਸ ਨੂੰ ਕਿਵੇਂ ਵੇਖਦੇ ਹੋ ਜਿਹੜਾ ਕਿ ਜਲਾਵਤਨੀ ਯੋਧੇ ਭਾਈ ਹਰਦੀਪ ਸਿੰਘ ਨਿੱਝਰ ਤੇ ਭਾਈ ਗਜਿੰਦਰ ਸਿੰਘ ਜੀ ਨੂੰ ਯਾਦ ਕੀਤਾ ਜਾ?
ਭਾਈ ਗਜਿੰਦਰ ਸਿੰਘ ਆਪਣੀ ਕਵਿਤਾ ਦੇ ਵਿੱਚ ਕਹਿੰਦੇ ਹੁੰਦੇ ਸੀ ਵੀ ਗਜਿੰਦਰ ਸਭ ਦਾ ਹੈ ਤੇ ਸਭ ਗਜਿੰਦਰ ਦੇ ਨੇ। ਇਹ ਬਸ ਉਹਨਾਂ ਦਾ ਪਿਆਰ, ਉਹਨਾਂ ਵੱਲੋਂ ਖੱਟੀ ਗਈ ਇੱਜ਼ਤ, ਔਰ ਇਹ ਇੱਜ਼ਤ ਉਵੇਂ ਨਹੀਂ ਮਿਲੀ, ਉਹਨਾਂ ਦੀ ਡੈਡੀਕੇਸ਼ਨ ਨੂੰ ਮਿਲੀ ਆ, ਉਹਨਾਂ ਦੀ ਦ੍ਰਿੜਤਾ ਨੂੰ ਮਿਲੀ, ਉਹਨਾਂ ਦੇ ਸੰਘਰਸ਼ ਨੂੰ ਮਿਲੀ ਆ, ਉਹਨਾਂ ਦੀ ਕੁਰਬਾਨੀ ਨੂੰ ਮਿਲੀ ਆ। ਤੇ ਇਹ ਇਹ ਸਾਰਾ ਕੁਝ ਅੱਜ ਯਾਦ ਹੋ ਰਿਹਾ ਔਰ ਇਹਨਾਂ ਸਾਰੀਆਂ ਚੀਜ਼ਾਂ ਤੋਂ ਉੱਪਰ ਉੱਠ ਕੇ ਜਿਹੜਾ ਉਹਨਾਂ ਦੀ ਖਾਲਿਸਤਾਨ ਦੇ ਪ੍ਰਤੀ ਸੂਝ ਸਮਝ ਤੇ ਇਮਾਨਦਾਰੀ ਦੇ ਨਾਲ ਜਿਸ ਤਰੀਕੇ ਨਾਲ ਉਹ ਲੱਗੇ ਰਹੇ ਨੇ ਉਹਨਾਂ ਸਾਰੀਆਂ ਚੀਜ਼ਾਂ ਨਾਲ, ਔਰ ਉਸੇ ਖਾਲਿਸਤਾਨ ਦੇ ਸੰਘਰਸ਼ ਦੇ ਲਈ ਹੀ ਲੋਕ ਅੱਜ ਵੀ ਉਹਨਾਂ ਨੂੰ ਯਾਦ ਕਰ ਰਹੇ ਨੇ।
ਨੌਜਵਾਨ ਤੁਸੀਂ ਹੋ, ਨੌਜਵਾਨੀ ਜਦੋਂ ਕਾਫਲਾ ਤੁਹਾਡੇ ਨਾਲ ਚੱਲਦਾ ਵਾ, ਕਿਹੋ ਜਿਹੀਆਂ ਗੱਲਾਂ ਬਾਤਾਂ ਹੁੰਦੀਆਂ? ਕੀ ਖਾਲਿਸਤਾਨ ਦੀ ਗੱਲ ਤੇ ਹੋਵੇ ਤੋਂ ਡਰਦੇ ਨਹੀਂ ਜਾਂ ਉਹ ਗੱਲ ਨੂੰ ਹਾਮੀ ਭਰਦੇ ਆ, ਖਾਲਸਾ ਰਾਜ ਦੀ ਹੋਵੇ, ਖਾਲਿਸਤਾਨ ਦੀ ਹੋਵੇ?
ਨਹੀਂ, ਹਾਮੀ ਤੇ ਉਹ ਭਰਦੇ ਨੇ ਸਾਰੇ ਦੇ ਸਾਰੇ, ਪਰ ਇੱਕ ਗੱਲ ਜਿਹੜੀ ਅਸੀਂ ਮਹਿਸੂਸ ਕਰਦੇ ਹਾਂ ਵੀ ਉਨੀ ਅਜੇ ਸੀਰੀਅਸਨੈਸ ਸਾਡੇ ਨੌਜਵਾਨਾਂ ਦੇ ਵਿੱਚ ਆ ਨਹੀਂ ਰਹੀ ਖਾਲਿਸਤਾਨ ਨੂੰ ਲੈ ਕੇ। ਅੰਦਰ ਜਜ਼ਬਾ ਜ਼ਰੂਰ ਆ, ਬਟ ਮੈਨੂੰ ਲੱਗਦਾ ਕਿ ਉਹਦੀ ਡੀਪ ਅੰਡਰਸਟੈਂਡਿੰਗ ਅਜੇ ਨੌਜਵਾਨਾਂ ਨੂੰ ਬਣਾਉਣੀ ਪਏਗੀ।
ਅੱਜ ਫਿਰ ਰੈਫਰੈਂਡਮ ਦੀ ਗੱਲ ਹੋਈ, ਆਪਾਂ ਦੋ ਦਿਨ ਪਹਿਲਾਂ ਵੀ ਇਹ ਚਰਚਾ ਕੀਤੀ ਸੀ, ਅੱਜ ਫਿਰ ਗੱਲ ਹੋਈ, ਸਵੈ ਨਿਰਣੇ ਦੀ ਗੱਲ ਹੋ ਰਹੀ ਹੈ, ਯੂਐਨਓ ਤੱਕ ਭੇਜਣ ਦੀ ਗੱਲ ਹੋ ਰਹੀ ਹੈ। ਉਸ ਸੁਨੇਹੇ ਨੂੰ ਕਿਵੇਂ ਭੇਜੋਗੇ ਉਸ ਸੁਨੇਹਾ ਯੂਐਨਓ ਤੱਕ?
ਐਵੇਂ ਸੜਕਾਂ ਤੇ ਉਤਰ ਕੇ, ਜਿੱਦਾਂ ਸਾਡੇ ਕੋਲ ਮੁਲਕ ਹੁੰਦਾ ਜੇ ਤਾਂ ਫਿਰ ਤਾਂ ਸਿੱਧੇ ਚੱਲ ਜਾਂਦੇ, ਹੁਣ ਮੁਲਕ ਨਹੀਂ ਹੈਗਾ ਤੇ ਉਦੋਂ ਤੱਕ ਇੱਦਾਂ ਸੜਕਾਂ ਤੇ ਉਤਰ ਕੇ ਸੰਘਰਸ਼ ਕਰਾਂਗੇ।
ਮੈਂ ਕਮਰਪਾਲ ਸਿੰਘ ਨਾਲ ਹੁਣੇ ਗੱਲ ਕੀਤੀ ਸੀ, ਉਹ ਕਹਿੰਦਾ ਪਹਿਲਾਂ ਸਾਨੂੰ ਦੋਸਤ ਬਣਾਉਣੇ ਪੈਣੇ ਆ, ਚੰਗੇ ਦੋਸਤ ਹੋਣਗੇ, ਸਾਡੇ ਹਾਮੀ ਹੋਣਗੇ। ਆ ਵੀ ਇੱਕ ਸੁਨੇਹਾ ਹੋਊਗਾ ਉਸ ਤੱਕ ਪਹੁੰਚਾਉਣ ਦਾ।
ਕੋਲ ਇਹ ਇਹ ਦੋਸਤ ਬਣਾਉਣ ਦੇ ਲਈ ਇਹ ਸੜਕਾਂ ਤੇ ਉਤਰਨਾ ਜ਼ਰੂਰੀ ਹੁੰਦਾ ਨਾ, ਤਾਂ ਹੀ ਦੋਸਤ ਬਣਨਗੇ ਨਾ। ਆਪਣੇ ਆਪ ਤੇ ਸਾਨੂੰ ਘਰ 'ਚ ਆ ਕੇ ਕੋਈ ਕਹੇਗਾ ਨਹੀਂ। ਸੋ ਇਹ ਚੀਜ਼ਾਂ ਜ਼ਰੂਰੀ ਨੇ ਦੁਨੀਆ ਦਾ ਧਿਆਨ ਖਿੱਚਣ ਦੇ ਲਈ, ਆਪਣੇ ਵੱਲ ਨੂੰ, ਦੁਨੀਆ ਤੱਕ ਆਪਣਾ ਸੁਨੇਹਾ ਪਹੁੰਚਾਉਣ ਦੇ ਲਈ। ਸੋ ਉਹਦੇ ਲਈ ਹੀ ਲੋਕ ਜਿਹੜੇ ਉਹ ਸੜਕਾਂ ਤੇ ਉਤਰਦੇ ਨੇ ਔਰ ਅਸੀਂ ਵੀ ਡੈਮੋਕ੍ਰੈਟਿਕਲੀ ਇਸ ਸੰਘਰਸ਼ ਨੂੰ ਅੱਗੇ ਲੈ ਕੇ ਜਾਵਾਂਗੇ।
ਧੰਨਵਾਦ ਜੀ। ਪਰਮਜੀਤ ਸਿੰਘ ਮੰਡ ਸਾਡੇ ਨਾਲ ਸੀ ਤੇ ਉਹਨਾਂ ਨੇ ਕਿਹਾ ਕਿ ਡੈਮੋਕ੍ਰੈਟਿਕ ਤਰੀਕੇ ਦੇ ਨਾਲ ਅਸੀਂ ਆਪਣਾ ਸੁਨੇਹਾ ਲੈ ਕੇ ਜਾਂਦੇ ਆ, ਜਿਹੜੇ ਕਿ ਗੁਆਂਢੀ ਮੁਲਕ ਹੋਣ ਜਾਂ ਆਜ਼ਾਦ ਦੇਸ਼ ਦੇ ਵਸਿੰਦੇ ਜਿਹੜੇ ਆ, ਉਹ ਸਾਡੀ ਆਵਾਜ਼ ਨੂੰ ਸੁਣ ਚੁੱਕਣ ਤੇ ਸਾਡੀ ਆਵਾਜ਼ ਜਿਹੜੀ ਆ ਯੂ ਐਨ ਓ ਤੱਕ ਪਹੁੰਚਾ ਸਕਣ। ਇਸ ਟਾਈਮ ਤੁਹਾਨੂੰ ਇੱਕ ਲੰਬੀ ਤਸਵੀਰ ਦਿਖਾ ਦਿੰਦੇ ਆ। ਮੈਂ ਗੁਰਮੀਤ ਨੂੰ ਕਹੂੰਗਾ ਕਿ ਰੋਕੇ ਕਰੀ ਤੇ ਆਪਾਂ ਤਸਵੀਰ ਸਾਂਝੀ ਕਰ ਦਈਏ। ਇੱਕ ਲੰਬੇ ਕਾਫਲੇ ਦੀਆਂ ਤਸਵੀਰਾਂ ਵਾ ਇਸ ਟਾਈਮ ਦੇ ਉੱਤੇ, ਜਿਹੜੀਆਂ ਤਸਵੀਰਾਂ ਦੇ ਵਿੱਚ ਨੌਜਵਾਨ ਆਗੂ ਸਾਹਿਬਾਨ ਇੱਥੇ ਪਹੁੰਚੇ ਆ। ਆਪਾਂ ਕੋਸ਼ਿਸ਼ ਕਰਨ ਰਹੇ ਆ ਕਿ ਸਾਰਿਆਂ ਨਾਲ ਗੱਲਬਾਤ ਹੋਵੇ। ਇੱਥੇ ਨੌਜਵਾਨ ਵੀਰ ਹੋਰ ਵੀ ਪਹੁੰਚੇ ਆ, ਪਹਿਲੋਂ ਗੱਲਬਾਤ ਕਰਦੇ ਆ। ਹੋ ਵੀਰ ਜੀ, ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਕਿਵੇਂ ਹੋ ਜੀ? ਚੜ੍ਹਦੀ ਕਲਾ?
ਚੜ੍ਹਦੀ ਕਲਾ ਪਾਤਸ਼ਾਹ, ਚੜ੍ਹਦੀ ਕਲਾ ਜੀ।
ਭਾਈ ਗਜਿੰਦਰ ਸਿੰਘ ਦਾ ਸਫ਼ਰ ਤੇ ਅੱਜ ਛਿਆਲੀ ਸਾਲ ਹੋ ਗਏ ਆ ਸਥਾਪਨਾ ਦਿਵਸ ਨੂੰ ਦਲ ਖਾਲਸਾ ਦੇ ਨੂੰ, ਇਸ ਨੂੰ ਕਿਵੇਂ ਵੇਖਦੇ ਆ ਤੁਸੀਂ?
ਦੇਖੋ, ਜਿਹੜੀ ਉਹਨਾਂ ਨਾਲ ਜਿਸ ਮਕਸਦ ਨੂੰ ਲੈ ਕੇ ਉਹ ਚੱਲੇ ਸੀਗੇ ਨਾ, ਉਸੇ ਹੀ ਮਕਸਦ ਨੂੰ ਲੈ ਕੇ ਅੱਜ ਤੱਕ ਜਿਹੜੀ ਜਥੇਬੰਦੀ ਆ ਜਾਂ ਜਿਹੜਾ ਯੂਥ ਹੈ ਦਲ ਖਾਲਸਾ, ਉਹ ਚੱਲ ਰਿਹਾ। ਅੱਜ ਉਹਨਾਂ ਦੀ ਦੇਣ ਦੀ ਬਦੌਲਤ ਜਿਹੜੇ ਆ ਅੱਜ ਦਿਨ ਮਨਾ ਰਹੇ ਆ, ਆਪਣਾ ਦਲ ਖਾਲਸਾ ਛਿਆਲੀਵਾਂ ਸਾਜਨਾ ਦਿਵਸ ਮਨਾ ਰਹੀ ਆ, ਛਿਆਲੀਵਾਂ, ਤੇ ਇਹ ਸਾਰਾ ਹੀ ਦੇਣ ਭਾਈ ਗਜਿੰਦਰ ਸਿੰਘ ਜੀ ਦੀ ਆ, ਕਿਉਂਕਿ ਉਹਨਾਂ ਨੇ ਨਾ ਤਾਂ ਸਮਝੌਤਾ ਕੀਤਾ, ਨਾ ਹਾਰ ਮੰਨੀ। ਸਿਰਫ ਇੱਕੋ ਹੀ ਉਹਨਾਂ ਦਾ ਜਿਹੜਾ ਮਕਸਦ ਸੀਗਾ ਖਾਲਿਸਤਾਨ ਦਾ, ਉਹਨਾਂ ਨੇ ਲਾਸਟ ਤੱਕ ਖਾਲਿਸਤਾਨ ਤੇ ਪਹਿਰਾ ਦਿੱਤਾ।